ਹੋ ਜੀ ਖਾਸ ਤੋਂ ਆ ਜੀ ਬਲਜੀਤ ਸਿੰਘ ਨਾਂ ਹੈ ਮੇਰਾ ਮੈਂ ਦੋਵਾਂ ਜਵਾਬਬੰਦੀ ਦਿੱਤੀ ਆ ਜੀ ਉਹ ਜਦੋਂ ਉਹਦੇ ਮਤਲਬ ਡਾਟਾ ਕੱਢਦੇ ਆ ਤੇ ਉਹਦੇ ਤੇ ਆਬਜੈਕਸ਼ਨ ਆ ਜਾਂਦਾ ਜੀ ਹੁਣ ਮੈਂ ਅੱਕ ਕੇ ਅੰਦਰ ਦਫ਼ਤਰ ਗਿਆ ਪਹਿਲਾਂ ਅਰਨੀ ਵਾਲੇ ਗਿਆ ਹੁਣ ਉਹਨਾਂ ਨੇ ਇੱਥੇ ਕੱ ਲਿਆ ਜੀ ਇੱਥੇ ਗਿਆ ਤੇ ਉਹਾਂ ਦਾ ਵੀ ਜਵਾਬਬੰਦੀ ਲੋਡ ਨਹੀਂ ਇਸ ਨੂੰ ਸਹੀ ਕਰ ਦਿਆਂਗੇ ਹੁਣ ਪਤਾ ਨਹੀਂ ਕਦੋਂ ਵਾਰੀ ਆਊਗੀ ਜੀ ਬੜੀ ਸਪੀਡ ਦੇ ਅਸਤਾ ਖੜੇ ਆ ਇਹ ਕਈ ਤਾਂ ਮੋੜ ਮਾੜੀ ਗਏ ਜੀ ਅੱਕ ਕੇ ਸਰ ਮੇਰਾ ਨਾਮ ਰਾਮਕ੍ਰਿਸ਼ਨ ਹੈ ਖਾਨਪੁਰ ਸੇ ਹੂੰ ਮੈਂ ਆਂ لیکن ہمارے دو ہزار روپے مودی والے پی ایم کسان یوجنا کے تحت پیسے نہیں آ رہے سر ریکویسٹ ہے اتنی جنتا خراب ہو رہی ہے تو اس کے لیے کچھ کرنا چاہیے پرشاسن کو ہماری ریکویسٹ ہے سنی جائے صبح سے بیٹھے ہیں سر لائن میں تو لگ ہی نہیں رہے صبح سے نمبر ابھی تک نہیں ہے نہیں ہے کیا بولا جا رہا ہے ان کی طرف ان سے بول رہا ہے لائن میں لگ جو وہ آگے کام ہی نہیں کر رہے کیا تین بار تو دیکھے آگے میں ہم ڈاکیومنٹ روز کے لاتے ہیں جمع بندی وغیرہ کٹا کے لاتے ہیں ਉਬੀ ਇਸ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਚਾਹਤੇ ਹਮਾਰੀ ਸੁਣਵਾਈ ਹੋਵੇ। ਹਰੇਕ ਬੰਦੇ ਕੀ ਹੁੰਦੇ। ਅਫਸਾਨੇ ਜ਼ਮੀਦਾਰ ਕੋ ਤਾਂ ਆ ਦੇਖ ਹੀ ਰਿਓ ਸਖਲ ਸੇ ਵੀ ਦੇਖ ਰਿਓ। ਮੋਦੀ ਵਾਲੇ ਪੈਸੇ ਸਾਡੇ ਰੁਕੇ ਹੋਏ ਜੀ। ਅੱਛਾ। ਤੇ ਅਸੀਂ ਉਹਦੇ ਪਾਸੇ ਹੋ ਲੈਣ ਲੱਗੀ ਕਿੰਨੀ ਭੀੜ ਆ ਦੇਖ ਲੋ ਬੇ। ਉਹ ਤਾਂ ਗੱਲ ਨਹੀਂ ਸੁਣਦੇ ਪਿਆਲੇ ਤਾਂ ਸਾਹਮਣੇ ਕੋ ਕਿੰਨੀ ਭੀੜ ਹੋਈ। ਉਹਨੇ ਬੈਠੇ ਉੱਠੇ ਤਾਂ ਕਰੀ ਜਾਂਦੇ ਆ। ਇਸ ਵੇਰੇ 8 ਵਜੇ ਤਾਂ ਕਹਿੰਦੇ 10 ਵਜੇ ਲੱਗੇ ਆ। ਇਹ ਕੋਈ ਬੰਦਾ ਨਹੀਂ ਨਿਕਲਿਆ ਅਜੇ ਤੱਕ ਫੇਰ ਤੋਂ ਜੂਰਾ ਸਵੇਰ ਤੋਂ ਆਇਆ ਹੈ ਸਵੇਰ ਤੋਂ ਆਇਆ ਹੈ 8 ਵਜੇ ਦੇ ਖੜੇ ਹੈ ਜੀ 8 ਵਜੇ ਦੇ ਹੁਣ ਹੀ ਤਾਂ ਤੱਲੇ ਹੁਣ ਸ਼ੁਰੂ ਕੀਤਾ ਕੰਮ ਇਹਨਾਂ ਨੇ ਪਰ ਧਾਰ ਘਾਟ ਲੈ ਲੇ ਹੁਣ ਦੱਸੋ ਕਦੋਂ ਕੰਮ ਆਉਗੇ ਸਾਡਾ ਨੰਬਰ ਕਦੋਂ ਆਉਂਦਾ ਲੈ ਕਹਿੰਦੇ ਚੈੱਕ ਕਰਨਗੇ ਫਿਰ ਜਮਾਂ ਬੰਦੀਆਂ ਫਿਰ ਦੱਸਣਗੇ ਆਉਂਦੇ ਕਿ ਨਹੀਂ ਆਉਂਦੇ ਇਹ ਸੈਂਟਰ ਸਰਕਾਰ ਹੈ ਹਾਂ ਕਿਵੇਂ ਜ਼ਾਰ ਹੈ ਇਹ ਮੋਦੀ ਕਹਿ ਰਿਹਾ ਵੀ ਮੈਂ 2000 ਰੁਪਇਆ ਮਤਲਬ ਕਿਸਾਨ ਨੂੰ ਦੇ ਰਿਹਾ 6 6000 ਸਾਲ ਦਾ ਅੱਜ ਹਲਤਾ ਦੇਖ ਲੋ ਵੀ ਕਿੰਨੀ ਹੈ ਪਰੇਸ਼ਾਨ ਹੋ ਰਹੀ ਕਿ ਉਹਨਾਂ ਕੋਲ ਮਤਲਬ ਅੱਜ ਕੱਲ ਜੋ ਵੀ ਧਾਰ ਦੇ ਨਾਲ ਅਟੈਚ ਹੈ ਆਪਣੀ ਜਮ੍ਹਾਂ ਬੰਦੀ ਅਟੈਚ ਹੈ ਆਪਣਾ ਖਾਤਾ ਅਟੈਚ ਹੈਗਾ ਆਪਣਾ ਮੋਬਾਈਲ ਅਟੈਚ ਹੈ ਉਹਨੂੰ ਪਤਾ ਨਹੀਂ ਹੈ ਵੀ ਇਸ ਕੀ ਜ਼ਮੀਨ ਹੈ ਜਾਂ ਨਹੀਂ ਹੈ ਉਹ ਇਹ ਮਤਲਬ ਕਿ ਜਨਤਾ ਨੂੰ ਖੁਆਰ ਕਰ ਰਹੇ ਹਨਗੇ 2000 ਰੁਪਏ ਦੇਖ ਕੇ ਜਨਤਾ ਕੋ ਜਦੋਂ ਵੋਟ ਪਟੋਰ ਨੇ ਹੁੰਦੇ ਹੈ دو ہزار روپیہ ڈال دیتے ہیں جنتا کو بےقوف بنا رہے ہیں ہے اس کی ہے یا نہیں ہے اپنی سرکار کا کھاتا بھرنے کے لیے جمع بندی کو ہر ایک جمیندار کو کہہ رہے ہیں جمع بندی کٹواؤ پھر دوبارہ جو دو ہزار روپیہ گا وہ آئے گا جدو جہاں اپنے ایشو کیا سیگا دو ہزار روپیہ ਉਦੋਂ ਕੀ ਆਪਣੇ ਜ਼ਿੰਮੇਦਾਰਾਂ ਨੇ ਆਪਣੇ ਜਮ੍ਹਾਂਬੰਦੀ ਦਿੱਤੀ ਨਹੀਂ ਹੈ ਬੇਕੂਫ ਬਣਾ ਰਿਹਾ ਜਨਤਾ ਕੋ 2-200 ਰੁਪਏ ਦੇ ਕੇ ਜਨਤਾ ਕੋ ਪਰੇਸ਼ਾਨ ਕਰ ਰਹੇ ਕੋਈ ਅੱਜ ਦਿਹਾੜੀ ਹੈ 3-400 ਰੁਪਏ ਅੱਜ ਜ਼ਿੰਮੇਦਾਰ ਮਜ਼ਦੂਰ ਕੀ ਦਿਹਾੜੀ ਹੈ ਜਿਹੜੇ ਕਿ 10-10 ਮਹੀਨਾ-ਮਹੀਨਾ ਹੋ ਗਿਆ 6-6 ਮਹੀਨ ਮੈਂ ਆਪਕੋ ਜੋ ਮੇਰੀ 9 ਕਿਸ਼ਤੇ ਆਈਆਂ 2 ਸਾਲ 3 ਸਾਲ ਹੋ ਗਏ ਬੰਦ ਪੜੀ ਸਭੀ ਕੁਛ ਦੇ ਦਿਆ ਤਿੰਨ-ਤਿੰਨ ਵਾਰ ਇੱਥੇ ਤੇ ਤਿੰਨ ਵਾਰੀ ਦੇ ਦिए। ਪਰ ਉਹ ਆਪਣੇ ਚੀਫ ਹੈ। ਉਧਰ ਇੱਕ ਮੈਡਮ ਇੱਥੇ ਉਧਰ ਵੀ ਦੇ ਰਹੇ ਸਾਰਾ ਮੇਰਾ ਜੋ ਪ੍ਰੂਫ ਸਭੀ ਦੇ ਰਹੇ ਆ। ਫਿਰ ਵੀ ਨਹੀਂ ਆ ਰਹੇ। ਇਹ ਰਖ 10ਵੀਂ ਵਾਰ ਆ ਰਹੇ ਆ। ਹਮ ਤਾਂ ਪੜੇ ਲਿਖੇ ਆ। ਇੱਥੇ ਮੇਰੇ ਕਈ ਭਾਈ ਐ। ਉਹਨੇ ਪੜੇ ਹੈ। ਉਸ ਕੋ ਪਤਾ ਨਹੀਂ ਇਹ ਬੀ ਕਾਹ ਜਾਣਾ ਹੈ, ਕਾਹ ਨਹੀਂ ਜਾਣਾ। ਅਨਬੁੱਝ ਕੀ ਹੈ? ਜੋ ਉਤੇ ਦਿਨ ਦਾ ਮਹਿਕਮਾ ਮੈਂ ਤਾਂ ਕੋਈ ਕੋਈ ਵੀ ਸਿਸਟਮ ਹੈ। ਸਰਕਾਰ ਦਾ ਕੋਈ ਬਤ ਪੂਰਾ ਕਰ ਰਹੇ। ਇਧਰ ਭਗਵੰਤ ਮਾਨ ਕਹਿ ਰਹੇ ਮੈਂ ਤੁਹਾਡੇ ਘਰ-ਘਰ ਜਾ ਕੇ ਜੋ ਟੀਮ ਮੈਂ ਭੇਜੂਗਾ। ਉਹ ਤੁਹਾਡਾ ਘਰ ਬੈਠੇ ਕੰਮ ਹੋਏਗੇ। ਅੱਜ ਦੇਖ ਲਓ ਤੁਹਾਡੇ ਤਾਂ ਸਾਹਮਣੇ ਜਨਤਾ ਪ੍ਰੇਸ਼ਾਨ ਹੋ ਰਹੀ ਹੈ ਆਪਣੇ ਜਿਹੜੀ ਆਪਣੇ ਲੇਡੀ ਜੀ ਹੈ ਜੋ ਕਿ ਆਪਣੇ ਧਾਰਮਿਕ ਸਮਾਜ ਕੇ ਲਈ ਹੈ ਕਿ ਬੇਟੀ ਪੜਾਓ ਬੇਟੀ ਬਚਾਓ ਅੱਜ ਸਾਡੇ ਦਫ਼ਤਰਾਂ ਦੇ ਵਿੱਚ ਮਤਲਬ ਚੱਕਰ ਕਾਟ ਰਹੀ ਹੈ ਅਸੀਂ ਇਹ ਹੀ ਮੰਗ ਕਰਨ ਚਾਹੁੰਦੇ ਆਂ ਕਿ ਜੋ ਇੱਕ ਇੱਕ ਵਾਰੀ ਪ੍ਰੂਫ ਜੋ ਮਤਲਬ ਸਰਕਾਰ ਨੇ ਮਤਲਬ ਲਾਗੂ ਕਰਦੀ ਹੈ ਉਸ ਕੋ ਪੂਰਾ ਕੀਆ ਹੈ ਅਨਪੜਤਾ ਅਨਪੜਤਾ ਕੇ ਲਈ ਉਹ ਵੀ ਪੂਰਾ ਕਰਦੀ ਹੈ ਜੋ ਉਸ ਦਾ ਮਤਲਬ ਇਹ ਜਿਹੜੇ ਸਰਕਾਰ ਇਸ ਕੀ ਗਲਤ ਨੀਤੀ ਹੈ بے کوپ منا رہے ہیں جنتا کو جد بھی وہ مطلع الیکشن آتا ہے دو دو ہزار روپیہ ڈال دیتے ہیں موڑ اس کے بعد پھر کٹ جاتے ہیں ہر ایک بار ایسے ہی, ہی الیکشن کر کے ابھی دو ہزار دے دیے کئی جو میرے ویر ہے گئے ہیں جو اس کے میرے کل دس پرسینٹ لوگوں کے پیسے آتے ہیں نبی پرسینٹ نہیں آتے ہیں مطلع سرکار کو سارا ہے اس کو پروف ہے اس کے بعد آج آدھار کارڈ کے ساتھ ٹیچ ہے ਜੋ ਸਰਕਾਰ ਨੂੰ ਜੋ ਪੈਸਾ ਹੈ ਜੀ ਭਾਈ ਖਾਤੇ ਮੇਂ ਪੈਸਾ ਮਤਲਬ ਉਸਕੋ ਸ਼ੋ ਹੋ ਜਾਂਦਾ ਹੈ ਉਸਕੋ ਮਤਲਬ ਜ਼ਮੀਨ ਨਹੀਂ ਛੋਤੀ ਹੈ ਜਾਣ ਬੁਝ ਕੇ ਪਰੇਸ਼ਾਨ ਕਰ ਰਹੇ ਹਨ ਬਹੁਤ ਹੱਥ ਜੋੜੇ ਇਨਾਂ ਨੇ ਬੱਚਾ ਨਹੀਂ ਮੰਦੇ ਨਹੀਂ ਗੱਲ ਹੋਰ ਇਹ ਵੀ ਹੋ ਗਿਆ ਵਾੜਾ ਰਾਸ਼ ਹੋ ਜਾਂਦਾ ਜਦ ਨਹੀਂ ਵਾਧੂ ਵੀਰੇ ਵਿਚਾਰੇ ਹੱਥ ਜੋੜ ਕੇ ਆਉਣ ਬੱਚੇ ਨਹੀਂ ਮੰਦੇ ਨਹੀਂ ਇਸ ਵਾਰ ਮੇਰਾ ਇੱਕ ਕਿਸਤਾਈ ਹੈ ਤੇ ਸਮਾਨ ਲੈਂਦਾ ਜਿਹੜਾ ਦੱਸਿਆ ਸੀ ਰੋਖ ਲਿਆਂਦੇ ਆ ਪੀਐਮ ਕਿਸਾਨ ਦੀ ਲਾਸਟ ਇੱਕ 29 ਤਰੀਕ ਨੂੰ ਕਿਸ਼ਤ ਆਈ ਹੈ 29 ਤਰੀਕ ਨੂੰ ਸਮਥਿੰਗ ਇਦਾਂ ਦੇ ਕੋਈ ਡੇਟਾ ਕਿਸ਼ਤ ਆਈ ਹੈ ਇਹ ਜਿਨ੍ਹਾਂ ਦੇ ਨਹੀਂ ਖਾਤੇ 'ਚ ਕਿਸ਼ਤਾਂ ਆਈਆਂ ਜਾਂ ਜਿਨ੍ਹਾਂ ਦੇ ਖਾਤੇ ਬੰਦ ਨੇ ਜਾਂ ਈਕੀਵਾਈਸ ਨਹੀਂ ਕਰਾਈ ਜਾਂ ਲੈਂਡ ਰਿਕਾਰਡ ਨਹੀਂ ਬੋਲਦਾ ਕਿ ਉਹਨਾਂ ਦੀ ਬਗਤ ਉਹ ਕਹਿੰਦੇ ਕਾਫੀ ਸਵੇਰ ਤੋਂ ਆਇਆ ਉਹਨਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ ਕਿ ਕਹਿੰਦੇ ਸਬਸਾਈ ਨਹੀਂ ਹੋ ਰਹਾ ਬਿਰਦੀ ਇੱਥੇ ਜ਼ਿੰਮੇਵਾਰ ਮੇਰੇ ਕੋਲੇ ਪਹਿਲਾਂ ਜਿਹੜੇ ਕਰਾ ਕੇ ਗਏ ਆ 77 ਬੰਦੇ ਕਰਾ ਚੁੱਕੇ ਆ ਤੇ ਆ 35 40 ਤੋਂ ਪਲੱਸ ਮੇਰੇ ਕੋਲ ਆਧਾਰ ਕਾਰਡ ਪਏ ਨੇ ਠੀਕ ਐ ਜੇ ਹਜੇ ਵੀ ਸੁਣਵਾਈ ਨਹੀਂ ਹੋ ਸੋ ਇਦਾਂ ਮੈਨੂੰ ਨਹੀਂ ਲੱਗਦਾ ਕਿ ਸੁਣਵਾਈ ਹੋਊਗੀ ਪਹਿਲੀ ਗੱਲ ਤਾਂ ਜੇ ਮਹਿਲਾ ਸਟ੍ਰਾਈਕ ਸੀ ਸਾਡੇ ਅਸੀਂ ਕੰਮ ਤੇ ਨਹੀਂ ਬੈਠੇ ਸੀਗੇ ਸਟ੍ਰਾਈਕ ਜਿਹੜੀ ਹੈਗੀ ਆ ਸਾਡੀ ਚੱਲਦੀ ਸੀਗੀ ਹੁਣ ਸਟ੍ਰਾਈਕ ਖਤਮ ਹੋਈ ਤਾਂ ਅਸੀਂ ਕੰਮ ਕਰ ਰਹੇ ਆਂ ਨਾਲ ਇਹ ਇੱਥੋਂ ਨਹੀਂ ਹੁੰਦੇ ਵੀਰੇ ਚੰਡੀਗੜ੍ਹ ਨੂੰ ਅਪਡੇਟ ਹੁੰਦੇ ਨੇ ਜਿਵੇਂ ਇਨਐਕਟਿਵ ਖਾਤਾ ਆ ਅਸੀਂ ਇੱਥੋਂ ਕਲੈਕਟ ਕਰਕੇ ਲਿਸਟ ਬਣਾ ਕੇ ਮੇਲ ਕਰਦੇ ਆਂ ਅਸੀਂ ਮੇਲ ਕਰ ਦਿੰਨੇ ਆ ਅੱਗੋਂ ਜਦੋਂ ਪ੍ਰੋਸੈਸ ਆ ਇਕੱਲਾ ਤਾਂ ਹੈ ਨੀਗਾ ਕਿ ਇਕੱਲਾ ਪੰਜਾਬ ਵੀ ਜਾਂ ਜਿਲ੍ਹਾ ਫਾਸ ਲਕਾਈ ਹੈ ਆਪਣੇ ਪੂਰਾ ਆਲ ਓਵਰ ਇੰਡੀਆ ਦੀ ਸਕੀਮ ਹੈ ਇਹ ਠੀਕ ਹੈ ਉਹਦੇ ਮੁਤਾਬਿਕ ਚੱਲਣਾ ਜਦੋਂ ਉਹਨਾਂ ਦਾ ਹੈਗਾ ਨੰਬਰ ਆਪਣਾ ਉਹ ਡਿਸਟ੍ਰਿਕਟ ਦਾ ਉਹਦੇ ਹੀ ਕਰਨਾ 26 2 ਤੋਂ ਸ਼ੁਰੂ ਕੀਤਾ ਦੁਬਾਰਾ ਵੀਰੇ ਹੜਤਾਲ ਖਤਮ ਹੋਣ ਤੋਂ ਬਾਅਦ ਦਾ ਤਰੀਕਾ ਚੱਲ ਰਿਹਾ ਮੇਰੇ ਜਿੰਮੇਦਾਰਾਂ ਨੂੰ ਇਹ ਚਾਹੀਦਾ ਕਿ ਇੱਕ ਬੰਦਾ ਜਦੋਂ ਕੰਮ ਕਰ ਰਿਹਾ ਨਾ ਪਰ ਕੋਲਦੀ ਵੀ ਸੁਣ ਲਿਆ ਕਰ ਅਸੀਂ ਜਿੰਮੇਦਾਰਾਂ ਲਈ ਕਰ ਰਹੇ ਆਂ ਜ਼ਮੀਂਦਾਰਾਂ ਨੂੰ ਬੇਨਤੀ ਆ ਮੇਰੇ ਤੋਂ ਛੋਟੇ ਉਮਰ ਦੇ ਬੰਦੇ ਵੀ ਇੱਥੇ ਖੜੇ ਆ ਜਿਨ੍ਹਾਂ ਅੱਗੇ ਮੈਂ ਹੱਥ ਜੋੜ ਚੁੱਕਿਆ ਕਿ ਬਾਈ ਲਾਈਨ 'ਚ ਲੱਗ ਜੋਇਆ ਕਿ ਕੋਈ ਬੰਦਾ ਸੁਣ ਦੇ ਕਾਬਲ ਨਹੀਂ ਆ ਮੇਰੀਆਂ ਮਾਵਾਵਾਂ ਵਰਗੀਆਂ ਖੜੀਆਂ ਆ ਮਾਂ ਤਾਂ ਨੂੰ ਪੁੱਛ ਲੋ ਹੱਥ ਜੋੜੇ ਆ ਕਿ ਨਹੀਂ ਜੋੜੇ ਨਹੀਂ ਬੱਦੂ ਇਹ ਜੋੜੇ ਥੋੜਾ ਜਨਾ ਪੈਸੇ ਦਾ ਕੰਮ ਹੈ ਲੋਕਾਂ ਦਾ ਕਈਆਂ ਦੇ ਆ ਗਏ ਕਈਆਂ ਦੇ ਨਾ ਜਦੋਂ ਕੋਈ ਰਹਿ ਜਾਂਦਾ ਤਾਂ ਫਿਰ ਉਹ ਪੈਨਿਕ ਹੋ ਜਾਂਦਾ ਵੀ ਮੇਰੀ ਨਹੀਂ ਆ ਰਹੀ ਠੀਕ ਹੈ ਕਿ ਬਾਕੀ 8 ਵਜੇ ਤਾਂ ਕੋਈ ਨਹੀਂ ਹੁੰਦਾਗਾ 9 ਵਜੇ ਦਫ਼ਤਰ ਲੱਗਦਾ ਹੈ ਇਹ ਉਹ 2 ਵਜੇ ਤੱਕ ਇਸ ਕਰਕੇ ਕਰਦਾ ਵੀ ਜਿਹੜੀ ਉਹ ਜਿਹੜਾ ਉਹ ਸਾਰਾ 9 ਤੋਂ 2 ਤੱਕ ਜਿਹੜਾ ਇਕੱਠਾ ਹੋਇਆ ਉਸ ਤੋਂ ਬਾਅਦ ਉਹਨੇ ਉਹਦੀ ਫਾਈਲਿੰਗ ਵਗੈਰਾ ਕਰਕੇ ਸਾਰਾ ਰਿਕਾਰਡ ਦੀ ਸੈਟਿੰਗ ਕਰਕੇ ਫਿਰ ਉਹਨੇ ਉਹ ਜਾਣਾ ਹੁੰਦਾ ਘਰੇ ਕਿਉਂਕਿ ਜੇ ਉਹ ਕਾਜ ਵਾਲਾ ਕੰਮ ਰਹਿ ਗਿਆ ਤਾਂ ਅਗਲੇ ਦਿਨ ਉਹ ਫਿਰ ਕੰਮ ਨਹੀਂ ਚੱਲਦਾਗਾ ਉਹ 2 ਵਜੇ ਤੋਂ ਬਾਅਦ ਫਿਰ ਉਹ ਦੂਜਾ ਕੰਮ ਕਰਦਾ ਜਿਹੜਾ ਉਹਨੇ ਉਹਦੇ ਨਿੱਜੀ ਕੰਮ ਕਰਨ ਵਾਲਾ ਹੁੰਦਾ ਦਫ਼ਤਰ ਦੇ ਵਿੱਚ ਬੈਠ ਕੇ ਤੇ ਇਹਦੇ ਵਿੱਚ ਜਿਹੜੀ ਆਈਡੀਆ ਹੈ ਹਰ ਇੱਕ ਨੂੰ ਜਿਹੜੀ ਹੈ ਉਹ ਲੂਜ਼ ਨਹੀਂ ਕੀਤੀ ਜਾ ਸਕਦੀਗੀ ਤੁਸੀਂ ਦੇਖਿਆ ਹੋਣਾ ਵੀ ਅਸੀਂ ਡਿਪਟੀ ਸਰਵ ਨੂੰ ਮਿਲ ਕੇ ਆਏ ਆਂ ਵੀ ਪਿੰਡਾਂ ਦੇ ਵਿੱਚ ਜਾਲੀ ਲੋਕ ਫੇਸਬੁੱਕ ਤੇ ਪਾ ਰਹੇ ਨੇ ਆਪਦੀ ਆਈਡੀ ਦੇ ਰਹੇ ਨੇ ਵੀ ਸਾਡੇ ਨਾਲ ਸੰਪਰਕ ਕਰੋ ਤੇ ਅਸੀਂ 2000 ਰੁਪਇਆ ਤੁਹਾਡੇ ਖਾਤੇ 'ਚ ਆਉਣ ਪਾਉਣ ਲਾ ਦਾਂਗੇ ਹਾਲਾਂਕਿ ਅਸੀਂ ਡੀਐਸਪੀ ਜਲਾਲਾਬਾਦ ਨੂੰ ਵੀ ਮੈਂ ਖੁਦ ਮਿਲ ਕੇ ਆਇਆ ਸਟਾਫ ਨੂੰ ਨਾਲ ਲੈ ਕੇ ਵੀ ਇਹ ਜਿਹੜੇ ਬੰਦਿਆਂ ਨੇ ਅਸੀਂ ਨਾਂ ਦੇ ਕੇ ਆਏ ਆਂ ਵੀ ਇਹ ਲੋਕਾਂ ਨੂੰ ਘਬਰਾਹ ਕਰੇ ਭੋਲੇ ਭਾਲੇ ਕਿਸਾਨਾਂ ਨੂੰ ਲੁੱਟ ਰਹੇ ਨੇ ਪੈਸੇ ਉਹਨਾਂ ਦੇ ਖਾਤੇ 'ਚ ਫਿਰ ਵੀ ਨਹੀਂ ਆਉਣਗੇ ਉਹ ਬੇਜਮੀਨੀਆਂ ਦੀ ਜਿਹੜੀ ਹੈ ਲੈਂਡ ਸੇਲਿੰਗ ਕਰ ਰਹੇ ਨੇ ਤੇ ਕਿਸਾਨ ਜਿਹੜਾ ਕਿਤੇ ਨਾ ਕਿਤੇ ਉਲਾਲਚ ਜਾ ਕੇ ਵੀਟਲੋ ਮੇਰੇ ਕੋਲੇ ਜ਼ਮੀਨ ਤਾਂ ਹੈ ਨਹੀਂਗੀ ਤੇ ਮੇਰੇ ਪੈਸੇ ਆਉਣ ਲੱਗ ਜਾਣਗੇ ਤੇ ਉਹ ਪੈਸੇ ਉਹਨਾਂ ਨੂੰ ਦੇ ਦਿੰਦਾ ਹੈ ਇਹ ਕਾਫੀ ਜਿਹੜੀ ਹੈ ਪੰਜਾਬ ਦੇ ਵਿੱਚ ਗੱਲ ਚੱਲ ਰਹੀ ਸੀਗੀ ਤੇ ਅਸੀਂ ਵੀ ਪੁਲਿਸ ਦੇ ਧਿਆਨ ਦੇ ਵਿੱਚ ਗੱਲ ਲੈ ਲੈਂਦੀ ਹੈਗੀ ਹੈ ਜਿੱਥੋਂ ਤੱਕ ਰਾਸ਼ਦਾ ਹੈ ਜਦੋਂ ਇਹ ਪਿੰਡਾਂ ਦੇ ਵਿੱਚ ਅਸੀਂ ਤਾਂ ਹੁਕਾ ਦਵਾਇਆ ਵੀ ਇਹ ਦੇ ਵਿੱਚ ਇਹਨਾਂ ਤੋਂ ਨਾ ਕਰਵਾਓ ਜਿਹੜੇ ਇਹ ਪਿੰਡਾਂ 'ਚ ਕਰ ਰਹੇ ਨੇ ਨਾ ਲੋਕ ਨਾ ਕਰੋ ਸਾਡੇ ਤੋਂ ਕਰਵਾਓ ਅਸੀਂ ਸਹੀ ਕਰਾਂਗੇ ਉਹਦੇ ਨਾਲ ਫਿਰ ਇੱਕੇਰੀ ਜਿਹੜਾ ਉਹ ਲੋਕ ਹਜੂਮ ਬਣ ਕੇ ਜਿਹੜਾ ਉਹ ਪਿੰਡਾਂ 'ਚ ਆ ਗਿਆ ਆਮ ਤਾਂ 10 20 50 ਆਉਂਦੇ ਸੀਗੇ ਉਹ ਥੋੜਾ ਜਿਹਾ ਇਸ ਕਰਕੇ ਆ ਮੇਰੇ ਕੋਲੇ 10 15 ਦਾ ਤਾਂ ਮੈਂ ਕਰਵਾ ਕੇ ਦਿੱਤਾ ਇਤੋਂ ਇੱਥੇ ਸਾਡੇ ਵੀ ਬਾਹਰ ਅੱਜ ਬਹੁਤ ਰਾਜ ਹੈਗਾ ਕਿ ਇਹਦੀ ਕੋਈ ਡੇਟ ਬਾਉਂਡ ਨਹੀਂਗਾ ਨਵੇਂ ਨਵਾਂ ਦਾ ਕੋਈ ਭਰਿਆ ਨਹੀਂ ਜਾ ਰਿਹਾ ਗਿਆ ਪੁਰਾਣੇ ਠੀਕ ਕਰਾਉਣੇ ਨੇ ਕਈ ਵਾਰੀ ਕਹਿੰਦਾ ਅਗਲਾ ਕਹਿੰਦਾ ਵੀ ਸਾਡਾ ਨਹੀਂ ਉਹ ਅਸੀਂ ਜਿਹੜਾ ਸਾਡੇ ਦਫ਼ਤਰ ਦਾ ਕੰਮ ਕਰਨ ਵਾਲਾ ਉਹ ਅਸੀਂ ਕਰ ਦਿੰਦੇ ਆ ਜਿਹੜਾ ਗਾਂ ਚੰਡੀਗੜ੍ਹੋਂ ਜਾਂ ਹੋਰ ਆਉਣਾ ਉਹ ਸਾਡੇ ਵੱਸ ਨਹੀਂ ਹੁੰਦਾਗਾ ਜਦੋਂ ਕਈ ਵਾਰੀ ਉਹ ਲੇਟ ਹੋ ਜਾਂਦਾ ਹੈ ਕਈ ਵਾਰੀ ਪਰਿਵਾਰ ਦਾ ਦੋ ਜੀਆਂ ਦਾ ਹੋਗਾ ਇੱਕ ਦਾ ਹੋ ਜਾਂਦਾ ਇੱਕ ਦਾ ਨਹੀਂ ਹੁੰਦਾ ਕੋਈ ਨਾ ਕੋਈ ਉੱਪਰ ਜਾ ਕੇ ਪ੍ਰੋਬਲਮ ਆ ਜਾਂਦੀ ਹੈ ਇਹ ਉਹ ਬਰੇਸ ਕਰਕੇ ਕਿਸਾਨ ਥੋੜਾ ਜਿਹੜਾ ਉਹ ਪੈਨਿਕ ਹੋ ਜਾਂਦਾ ਇਹਨਾਂ ਚ ਘਬਰਾਉਣ ਦੀ ਲੋੜ ਨਹੀਂ ਅਸੀਂ ਤਾਂ ਸਭ ਨੂੰ ਅਪੀਲ ਕਰਦੇ ਆ ਕਿ ਸਾਡੇ ਕੋਲੇ ਆ ਕੇ ਕਰਾਓ ਜਿਹੜੇ ਧੋਖੇਬਾਜ਼ ਠੱਗ ਪਿੰਡਾਂ ਦੇ ਵਿੱਚ 2-3 ਤਿੰਨ 1000 ਰੁਪਿਆ ਲੈ ਕੇ ਕਹਿ ਰਹੇ ਵੀ ਅਸੀਂ ਲੈਂਡ ਸੀਡਿੰਗ ਕਰ ਦਿਆਂਗੇ ਬੇਜਬੀ ਨਹੀਂ ਆਦੀ ਉਹ ਧੋਖਾ ਹੋ ਰਿਹਾ ਕਿਸਾਨ ਇਹਨਾਂ ਤੋਂ ਅਪੀਲ ਕਰਨਾ ਕਿਸਾਨਾਂ ਨੂੰ ਵੀ ਸੁਚੇਤ ਰਹਿਣ ਅੱਜ ਨਹੀਂ ਕੱਲ ਕੋਈ ਨਹੀਂ ਹੌਲੀ-ਹੌਲੀ ਹੋ ਜਾਊਗਾ ਪੈਨਿਕ ਰੱਖਣ ਜਿਹਦੀ ਅੱਜ ਨਹੀਂ ਉਹ ਕੱਲ ਨੂੰ ਆਰੀ ਆਜੂਗੀ ਕਿਉਂਕਿ ਜਿਹੜੀ ਆਈਡੀ ਹੈ ਇਹ ਜ਼ਿਆਦਾ ਬੰਦਿਆਂ ਨੂੰ ਨਹੀਂ ਦਿੱਤੀ ਜਾ ਸਕਦੀ ਇਹ ਜੇ ਲੂਜ਼ ਹੋ ਗਈ ਤਾਂ ਇਹ ਸਾਲ ਜਿਹੜਾ ਕੰਮ ਆ ਉਹ ਗਲਤ ਹੋ ਜਾਊਗਾ ਜਿਹੜਾ ਕਿਸਾਨ ਆਉਂਦਾ ਉਹ ਕਹਿੰਦਾ ਜੀ ਮੈਂ ਆਜ ਆਇਆ ਅਸੀਂ ਇਹ ਫਾਰਮੂਲੇ ਲਾ ਕੇ ਵੇਖੇ ਆ ਜਿਹੜਾ ਆ ਗਿਆ ਨਾ ਜੀ ਉਹ ਨੂੰ ਹੁੰਦਾ ਵੀ ਮੈਨੂੰ ਕੱਲ ਨੂੰ ਜਿਹੜਾ ਨਾਂ ਵੱਜੇ ਪਰ ਕੰਮ ਤਾਂ ਜਿੰਨੀ ਕਿ ਕਪੈਸਿਟੀ ਹੈ ਫਿਰ ਉਹ ਆਨਲਾਈਨ ਹੋਣਾ ਕੰਪਿਊਟਰ ਨੇ ਚੱਲਣਾ ਹੈ ਕਈ ਵਾਰੀ ਆਈਡੀ ਵਿੱਚ ਉਹ ਜਿਹੜਾ ਪੋਰਟਲ ਬੰਦ ਹੋ ਜਾਂਦਾ ਠੀਕ ਹੈ ਨਾ ਪੋਰਟਲ ਬੰਦ ਹੋ ਗਿਆ ਸਰਵਰ ਡਾਊਨ ਹੋ ਗਿਆ ਕੰਪਿਊਟਰ ਦਾ ਕੰਮ ਹੈ ਕਈ ਪ੍ਰੋਬਲਮਸ ਇਹਦੇ ਵਿੱਚ ਆ ਜਾਂਦੇ ਆ